Ludhiana, ਜਿਸ ਨੂੰ ਸਨਅਤੀ ਸ਼ਹਿਰ ਕਿਹਾ ਜਾਂਦਾ ਹੈ, Industry ਨੂੰ ਲੈ ਕੇ Ludhiana ਮਸ਼ਹੂਰ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ Ludhiana Casino ਦਾ ਵੀ ਅੱਡਾ ਬਣ ਜਾਏਗਾ। ਇਹ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਲੁਧਿਆਣੇ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਇੱਕ ਪ੍ਰਾਈਵੇਟ ਕਲੋਨੀ ਦੇ ਵਿੱਚ ਜੂਏ ਦਾ ਅੱਡਾ ਚੱਲ ਰਿਹਾ। ਦਿਨ ਰਾਤ ਉੱਥੇ Casino ਚੱਲ ਰਿਹਾ ਔਰ ਇਹ ਸਾਰਾ ਕੁਝ ਪ੍ਰਸ਼ਾਸ਼ਨ ਦੀ ਨੱਕ ਦੇ ਹੇਠਾਂ ਚੱਲ ਰਿਹਾ। ਲੁਧਿਆਣੇ ਦੀ ਪੱਖੋਵਾਲ ਰੋਡ ਸਥਿਤ ਠਾਕੁਰ ਕਲੋਨੀ, ਜਿਸ ਦਾ ਨਾਮ ਤਾਂ ਠਾਕੁਰ ਕਲੋਨੀ ਹੈ, ਜਿਸ ਦੇ ਅੰਦਰ ਗੁਰੂ ਜੀ ਦਾ ਆਸ਼ਰਮ ਵੀ ਹੈ, ਸਾਲਾਸਰ ਪ੍ਰੇਮ ਆਸ਼ਰਮ ਵੀ ਹੈ, ਉਸ ਕਲੋਨੀ ਨੂੰ ਕਿਸੇ ਨੇ Casino ਦਾ ਅੱਡਾ ਬਣਾ ਦਿੱਤਾ ਹੈ। ਦੱਸ ਦਈਏ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਲਗਾਤਾਰ ਕਰੋੜਾਂ ਰੁਪਏ ਦਾ Casino ਉੱਥੇ ਖੇਡਿਆ ਜਾ ਰਿਹਾ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਉੱਥੇ Casino ਦਾ ਅੱਡਾ ਚਲਾਉਣ ਦੇ ਵਾਸਤੇ ਪੁਲਿਸ ਦੇ ਕਈ ਉੱਚ ਅਧਿਕਾਰੀਆਂ ਨੂੰ 50 ਲੱਖ ਤੋਂ ਲੈ ਕੇ ਕਰੋੜ ਰੁਪਏ ਤੱਕ ਦੀ ਰਿਸ਼ਵਤ ਵੀ ਦਿੱਤੀ ਜਾ ਰਹੀ ਹੈ, ਤਾਂ ਕਿ ਉੱਥੇ ਵੱਡੇ ਵੱਡੇ ਕਾਰੋਬਾਰੀ ਜਿਹੜੇ ਨੇ ਉਹ ਸ਼ਰੇਆਮ Casino ਖੇਡ ਸਕਣ। ਸ਼ਹਿਰ ਦੇ ਵੱਡੇ ਵੱਡੇ ਕਾਰੋਬਾਰੀ ਬਹੁਤ ਉੱਥੇ Casino ਖੇਡਣ ਆਉਂਦੇ ਨੇ। ਇੱਥੋਂ ਤੱਕ ਕਿ ਕਈ ਮੀਡੀਆ ਅਦਾਰੇ ਦੇ ਪੱਤਰਕਾਰ ਵੀ ਜਿਹੜੇ ਨੇ ਉੱਥੇ ਚੁੱਪੀ ਧਾਰੀ ਬੈਠੇ ਨੇ ਅਤੇ ਜਿਹੜੇ ਕਲੋਨੀ ਦੇ ਪ੍ਰਮੋਟਰਸ ਨੇ ਉਹਨਾਂ ਦੀ ਨੱਕ ਦੇ ਹੇਠਾਂ ਵੀ ਇਹ ਸਭ ਜੂਏ ਦਾ ਅੱਡਾ ਚੱਲ ਰਿਹਾ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਦੀਵਾਲੀ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ 2 ਤੋਂ 3 ਕਰੋੜ ਤੱਕ ਰੁਪਏ ਦੇ ਵੀ Casino ਖੇਡੇ ਜਾਂਦੇ ਨੇ। Ludhiana ਜੋ ਕਿ ਸਨਅਤੀ ਸ਼ਹਿਰ ਹੈ, ਪਰ Ludhiana ਦੇ ਸਨਅਤਕਾਰ ਹੀ ਵੱਡੇ ਵੱਡੇ ਜੂਏ ਦੇ ਅੱਡਿਆਂ ਤੇ ਜਾ ਕੇ Casino ਖੇਡਦੇ ਦਿਖਾਈ ਵੀ ਦੇ ਰਹੇ ਨੇ। ਪਰ ਪ੍ਰਸ਼ਾਸਨ ਸੁੱਤਾ ਕਿਉਂ ਹੋਇਆ? ਪ੍ਰਸ਼ਾਸਨ ਦੀ ਨੱਕ ਦੇ ਹੇਠਾਂ ਇਹ ਸਾਰਾ ਕੰਮ ਚੱਲ ਰਿਹਾ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜਿਹੜਾ ਵਿਅਕਤੀ ਇਹ Casino ਚਲਾ ਰਿਹਾ ਹੈ, ਉਹ ਪਹਿਲਾਂ ਵੀ ਪਿਛਲੇ ਸਾਲ ਵੀ ਉਸਨੇ Casino ਚਲਾਇਆ ਸੀ ਅਤੇ ਪੁਲਿਸ ਦੀ ਰੇਡ ਤੋਂ ਬਾਅਦ ਉਹ Casino ਬੰਦ ਕਰਵਾ ਦਿੱਤਾ ਸੀ। ਪਰ ਹੁਣ ਪਿਛਲੇ ਕਾਫੀ ਦਿਨਾਂ ਤੋਂ Casino ਦਾ ਅੱਡਾ ਲਗਾਤਾਰ ਚੱਲ ਰਿਹਾ, ਪਰ ਪੁਲਿਸ ਨੂੰ ਹਜੇ ਤੱਕ ਭਿਣਕ ਤੱਕ ਨਹੀਂ ਲੱਗੀ ਕਿ Ludhiana ਸ਼ਹਿਰ ਦੇ ਵਿੱਚ ਕੋਈ Casino ਵੀ ਚੱਲ ਰਿਹਾ। ਪੁਲਿਸ ਜਿਸ ਨੂੰ ਦੂਜੇ ਸ਼ਹਿਰ ਤੱਕ ਪਤਾ ਲੱਗ ਜਾਂਦਾ ਹੈ ਕਿ ਮੁਜਰਮ ਕਿੱਥੇ ਲੁਕਿਆ ਹੋਇਆ, ਪਰ ਉਸ ਨੂੰ ਆਪਣੇ ਸ਼ਹਿਰ ਦੇ ਵਿੱਚ ਹੀ ਨਹੀਂ ਪਤਾ ਲੱਗ ਰਿਹਾ ਕਿ ਕਿਸੇ ਇਲਾਕੇ ਦੇ ਵਿੱਚ Casino ਖਿਡਾਇਆ ਜਾ ਰਿਹਾ। ਤਾਂ ਸ਼ਾਇਦ ਸਾਡੀ ਇਹ ਖਬਰ ਸੁਣ ਕੇ ਲੁਧਿਆਣੇ ਦਾ ਪ੍ਰਸ਼ਾਸਨ ਜਾਗੇ ਅਤੇ ਉਸ Casino ਵਾਲੀ ਥਾਂ ਤੇ ਰੇਡ ਪਾਵੇ। Bureau report.